ਲਾਇਸੈਂਸ ਨੇ ਤੁਹਾਡਾ ਕੀ ਨਾਮ? ਫੋਨ ਨੰਬਰ ਦਿਓ। ਕਰੋ ਸਰ, ਥੋੜਾ ਸਪਾਂਸਰ ਲੈ ਲਓ। Okay, right. ਕਿਹੜੀ ਕਲਾਸ ਪੜ੍ਹਦੇ ਹੋ ਜੀ? ਲਾਇਸੈਂਸ ਹੈਗਾ? ਲਾਇਸੈਂਸ ਨਹੀਂ ਹੈਗਾ। ਆਧਾਰ ਕਾਰਡ ਹੈਗਾ? ਤੁਹਾਡੇ ਸਰ, ਅਸੀਂ ਚਲਾਨ ਤਾਂ ਵੈਸੇ ਸਾਰਿਆਂ ਦੀ ਕਰ ਰਹੇ ਹਾਂ, ਪਰ ਹੁਣ ਜਿਹੜੀ ਸਪੈਸ਼ਲੀ ਚੈਕਿੰਗ ਹੈ ਉਹ ਮਾਈਨਰ ਡਰਾਈਵਿੰਗ ਦੀ ਹੈ। ਅੰਡਰਏਜ ਦੇ ਅ, ਬੱਚੇ ਨੇ, ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਮੋਟਰ ਵਹੀਕਲ ਚਲਾਉਂਦੇ ਨੇ, ਉਹਨਾਂ ਦਾ ਚਲਾਨ ਕਰ ਰਹੇ ਹਾਂ, ਬਿਨਾਂ ਲਾਇਸੈਂਸ ਤੋਂ ਚਲਾਉਂਦੇ ਜਿਹੜੇ।
ਤੁਸੀਂ ਮਾਂ-ਬਾਪ ਨੂੰ ਕੀ ਕਹਿਣਾ ਚਾਹੋਗੇ?
ਮਾਂ-ਬਾਪ ਨੂੰ ਕਹਿਣਾ ਚਾਹੁੰਦੇ ਆ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹ ਮੋਟਰ ਵਹੀਕਲ ਨਾ ਦੇਣ, ਕਿਉਂਕਿ ਪੰਜਾਬ ਸਰਕਾਰ ਨੇ ਇਹ ਰੂਲ ਪਾਸ ਕਰਕੇ ਲਾਗੂ ਕਰਤਾ। ਇੱਕੀ ਅਗਸਤ ਤੋਂ ਇਹ ਇੰਪਲੀਮੈਂਟ ਹੋ ਗਿਆ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੈ ਤੇ ਜਾਂ ਤਿੰਨ ਸਾਲ ਦੀ ਕੈਦ ਹੈ ਉਸ ਮਾਂ-ਬਾਪ ਵਾਸਤੇ ਜੋ ਆਪਣੇ ਬੱਚਿਆਂ ਨੂੰ ਇਹ ਵਹੀਕਲ ਪ੍ਰੋਵਾਈਡ ਕਰਦੇ ਸਨ। Thank you.